ਪੰਜਾਬ ਖੇਤੀਬਾੜੀ ਯੂਨੀਵਰਸਿਟੀ ਪੁਲਿਸ ਛਾਉਣੀ ਬਣ ਚੁੱਕਾ। ਇੱਕ ਮੁਅੱਤਲੀ ਦਾ ਮਸਲਾ ਸੀ ਤੇ ਇੱਥੋਂ ਤੱਕ ਹਾਲਾਤ ਬਣ ਗਏ ਕਿ ਪੰਜਾਬ ਸਰਕਾਰ ਨੇ ਜਾਂ ਲੁਧਿਆਣਾ ਪੁਲਿਸ ਨੇ ਪੰਜਾਬ ਦੀ ਨਹੀਂ, ਦੇਸ਼ ਦੀ ਨਹੀਂ, ਇਸ ਏਸ਼ੀਆ ਦੀ ਸਭ ਤੋਂ ਵਧੀਆ ਯੂਨੀਵਰਸਿਟੀ ਮੰਨੀ ਜਾਂਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਪੁਲਿਸ ਛਾਉਣੀ ਬਣਾ ਦਿੱਤਾ। ਤੇ ਜਦੋਂ ਖਬਰਾਂ ਛਪਦੀਆਂ ਨੇ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਿਹੜੇ ਰਹਿ ਚੁੱਕੇ ਨੇ, ਉਹ ਕਾਫੀ ਦੁੱਖ ਮਹਿਸੂਸ ਕਰ ਰਹੇ ਨੇ ਕਿ ਆਖਰ ਅਜਿਹੇ ਹਾਲਾਤ ਬਣ ਗਏ ਕਿ ਯੂਨੀਵਰਸਿਟੀ ਨੂੰ ਹੀ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। kirpal singh aulakh ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਦੇ ਵਾਈਸ ਚਾਂਸਲਰ ਰਹਿ ਚੁੱਕੇ ਨੇ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਖਾਤਿਆਂ ਤੇ ਕੁਝ ਵਿਚਾਰ ਸਾਂਝੇ ਕੀਤੇ ਨੇ, ਜਿਹੜੇ ਅਸੀਂ ਤੁਹਾਡੇ ਨਾਲ ਪੜ੍ਹ ਰਹੇ ਹਾਂ। ਪ੍ਰੋਫੈਸਰ kirpal singh aulakh ਲਿਖਦੇ ਨੇ, ਦੋਸਤੋ, ਕੱਲ੍ਹ ਸ਼ਾਮੀ 6 ਕੁ ਵਜੇ ਪਤਾ ਲੱਗਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਹੁਤ ਹੰਗਾਮਾ ਹੋਇਆ ਤੇ ਕੁਝ ਕਰਮਚਾਰੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਏ। ਇਹ ਇਸ ਕਰਕੇ ਕੀਤਾ ਗਿਆ ਕਿ ਉਹਨਾਂ ਨੇ ਆਪਣੇ ਇੱਕ ਸਾਥੀ ਦੀ ਸਸਪੈਂਸ਼ਨ ਦੇ ਖਿਲਾਫ ਪ੍ਰਦਰਸ਼ਨ ਕਰਨਾ ਸੀ, ਪਰ ਉਹਨਾਂ ਦੇ ਆਗੂਆਂ ਨੂੰ ਸਵੇਰੇ ਸਵੇਰ ਹੀ ਹਿਰਾਸਤ ਵਿੱਚ ਲੈ ਲਿਆ ਗਿਆ। ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਨਾ ਹਰ ਕਰਮਚਾਰੀ, ਹਰ ਸ਼ਹਿਰੀ ਦਾ ਸੰਵਿਧਾਨਿਕ ਹੱਕ ਹੈ। ਇਹ ਕੋਈ ਨਵੀਂ ਗੱਲ ਨਹੀਂ ਸੀ ਤੇ ਨਾ ਹੀ ਕੋਈ ਐਸੀ ਕਾਨੂੰਨੀ ਦਫਾ ਲੱਗੀ ਸੀ ਕਿ ਤੁਸੀਂ ਪ੍ਰਦਰਸ਼ਨ ਨਹੀਂ ਕਰ ਸਕਦੇ। ਮੈਨੂੰ ਤਾਂ ਦੁੱਖ ਹੋਇਆ ਕਿਉਂਕਿ ਮੈਂ ਇਸ ਵਿੱਦਿਆ ਦੇ ਮੰਦਰ ਨਾਲ 1962 ਤੋਂ ਜੁੜਿਆ ਆ ਰਿਹਾ ਹਾਂ ਤੇ ਮੈਂ ਇਸ ਨੂੰ ਆਪਣੀ ਮਾਂ ਸਮਾਨ ਸਮਝਦਾ ਹਾਂ। ਇਸ ਸੰਸਥਾ ਨੇ, ਇਸ ਨਾਲ ਜੁੜੇ ਪ੍ਰਬੰਧਕ, ਟੀਚਰ, ਕਰਮਚਾਰੀ, ਵਿਦਿਆਰਥੀਆਂ ਨੇ ਇਸ ਦੇਸ਼ ਦੀ ਭੁੱਖ ਮਿਟਾਉਣ ਵਿੱਚ ਉੱਘਾ ਯੋਗਦਾਨ ਇਸ ਯੂਨੀਵਰਸਿਟੀ ਨੇ ਪਾਇਆ ਤੇ ਪਾ ਰਹੇ ਨੇ ਤੇ ਇਹਦੇ ਵਿੱਚ ਕੰਮ ਕਰਦੇ ਸਟਾਫ ਵੀ ਵੱਡਾ ਯੋਗਦਾਨ ਪਾ ਰਹੇ ਨੇ ਤੇ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਰਾ ਕਰਨਾ ਨਿੰਦਣਯੋਗ ਹੈ। ਮੈਨੂੰ ਪੂਰੀ ਕਹਾਣੀ ਦਾ ਤਾਂ ਪਤਾ ਨਹੀਂ ਹੈ, ਪਰ ਜੋ ਵੀ ਕਿਸੇ ਨੇ ਕੁਤਾਹੀ ਕੀਤੀ ਸੀ ਉਸ ਨੂੰ ਬੜੇ ਸੁਚੱਜੇ ਤੇ ਪਾਰਦਰਸ਼ੀ ਤਰੀਕੇ ਨਾਲ ਸੁਲਝਾਇਆ ਜਾ ਸਕਦਾ ਸੀ ਤੇ ਕਸੂਰਵਾਰ ਨੂੰ ਢੁਕਵੀਂ ਸਜ਼ਾ ਵੀ ਦਿੱਤੀ ਜਾ ਸਕਦੀ ਸੀ। ਮੇਰਾ ਨਿੱਜੀ ਤਜਰਬਾ ਹੈ ਕਿ ਇਸ ਮਿਆਰੀ ਸੰਸਥਾ ਦੇ ਸਦੱਸਿਆ, ਚਾਹੇ ਉਹ ਅਧਿਆਪਕ, ਕਰਮਚਾਰੀ ਜਾਂ ਵਿਦਿਆਰਥੀ ਹੋਣ, ਹਮੇਸ਼ਾ ਇਨਸਾਫ ਦਾ ਸਾਥ ਦਿੰਦੇ ਹਨ, ਚਾਹੇ ਕਸੂਰਵਾਰ ਨੂੰ ਕਿੰਨੀ ਵੀ ਸਖਤ ਸਜ਼ਾ ਕਿਉਂ ਨਾ ਦਿੱਤੀ ਜਾਵੇ। ਕਦੇ ਵੀ ਵਿਰੋਧ ਨਹੀਂ ਕਰਦੇ, ਸਗੋਂ ਅਧਿਕਾਰੀਆਂ ਦਾ ਸਾਥ ਦਿੰਦੇ ਨੇ। ਮੈਨੂੰ ਇਹ ਗੱਲ ਸਾਂਝੀ ਕਰਨ 'ਚ ਫਖਰ ਮਹਿਸੂਸ ਹੁੰਦਾ ਹੈ ਕਿ ਮੇਰੇ ਅਧਿਕਾਰਤ ਸਮੇਂ ਦੌਰਾਨ ਸਾਰੀਆਂ ਯੂਨੀਅਨ ਦੇ ਲੀਡਰਾਂ ਨੇ ਸਾਥ ਦਿੱਤਾ, ਚਾਹੇ ਕੁਝ ਟੀਚਰ ਤੇ ਕਰਮਚਾਰੀਆਂ ਨੂੰ ਸੇਵਾ ਮੁਕਤ, ਮੁਅੱਤਲ, ਡਾਊਨਗ੍ਰੇਡ, ਇੰਕਰੀਮੈਂਟ ਬੰਦ ਜਾਂ ਵਿਦਿਆਰਥੀਆਂ ਨੂੰ ਕੋਈ ਢੁਕਵੀਂ ਸਜ਼ਾ ਦਿੱਤੀ ਹੋਵੇ।
ਔਰ ਉਹ ਬੜੇ ਨਾਮਵਰ ਲੀਡਰ ਸਨ ਤੇ ਹਨ। ਸੋ ਇਹ ਕੋਈ ਵੱਡਾ ਮਸਲਾ ਨਹੀਂ ਸੀ ਜੋ ਕਿ ਇੱਕ ਸੁਚੱਜੇ ਤਰੀਕੇ ਨਾਲ ਸੁਲਝਾਇਆ ਨਹੀਂ ਜਾ ਸਕਦਾ ਸੀ। ਦੋਸਤੋ, ਇਹ ਯੂਨੀਵਰਸਿਟੀਆਂ ਹੀ ਕਿਉਂ ਨੇ ਜਿੱਥੇ ਹਰ ਲੀਡਰ ਆਪਣੀ ਧੌਂਸ ਜਮਾਉਂਦਾ? ਇਹ ਸ਼ਾਇਦ ਆਸਾਨ ਨਿਸ਼ਾਨਾ ਹਨ। ਨਿਹੱਥੇ, ਵਿਚਾਰੇ, ਬੇਸਹਾਰੇ, ਸਰਕਾਰਾਂ ਦੇ ਰਹਿਮੋ ਕਰਮ ਉੱਤੇ ਜਿਉਂਦਾ। ਤੁਸੀਂ ਸਭ ਤੋਂ ਤਾਕਤਵਰ ਬੰਦਾ ਅਮਰੀਕਾ ਦਾ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਹੀ ਲੈ ਲਓ। ਉਹ ਅਮਰੀਕਾ ਦੀ ਸਭ ਤੋਂ ਪੁਰਾਣੀ ਤੇ ਨੰਬਰ 1 ਹਾਰਵਰਡ ਯੂਨੀਵਰਸਿਟੀ, ਜੋ 1637 ਵਿੱਚ ਹੋਂਦ ਵਿੱਚ ਆਈ ਸੀ, ਦੇ ਦੁਆਲੇ ਹੋ ਗਿਆ, ਪਰ ਉੱਥੋਂ ਦੇ ਲੋਕ ਕਿਸ ਤਰ੍ਹਾਂ ਉਸ ਦੇ ਪਿੱਛੇ ਪੈ ਗਏ। ਮੈਂ ਵੀ ਇਹ ਸੰਤਾਪ ਝੱਲਿਆ ਸੀ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਆਨ ਸ਼ਾਨ ਬਰਕਰਾਰ ਰੱਖਣ ਲਈ ਆਪਣੀ ਪੂਰੀ 2 ਸਾਲ ਦੀ ਰਹਿੰਦੀ ਨੌਕਰੀ ਤੋਂ 2007 ਵਿੱਚ ਅਸਤੀਫਾ ਦੇ ਦਿੱਤਾ ਸੀ ਔਰ ਮੀਡੀਆ ਨੇ ਇਸ ਸਰਕਾਰ ਦੀ ਬਹੁਤ ਨੁਕਤਾਚੀਨੀ ਕੀਤੀ ਸੀ। ਪਰ ਰਾਜਨੀਤਿਕ ਲੀਡਰ ਯੂਨੀਵਰਸਿਟੀਆਂ ਨੂੰ ਆਪਣੀ ਮਲਕੀਅਤ ਦੇ ਤੌਰ ਤੇ ਲੈਂਦੇ ਹਨ, ਜੋ ਕਿ ਨਿੰਦਣਯੋਗ ਹੈ। ਮੇਰੇ ਵਰਗਾ ਬੰਦਾ ਤਾਂ ਇਹਨਾਂ ਨੂੰ ਬਿਲਕੁਲ ਹੀ ਵਾਰਾ ਨਹੀਂ ਖਾਂਦਾ, ਪਰ ਖੜਨਾ ਵੀ ਪੈਂਦਾ। 2004 ਮਈ ਵਿੱਚ ਮੈਂ ਉਦੋਂ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਰੈਲੀ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਜ਼ੋਰ ਪੈਣ ਤੇ ਅਸਤੀਫਾ ਦੇਣ ਦੀ ਵੀ ਪੇਸ਼ਕਸ਼ ਕਰ ਦਿੱਤੀ ਸੀ, ਪਰ ਇਸ ਵਾਸਤੇ ਵੀ ਜਿਗਰਾ ਚਾਹੀਦਾ। ਸੋ ਇਹਨਾਂ ਵਿੱਦਿਆ ਦੇ ਮੰਦਰਾਂ ਨੂੰ, ਜਿਹੜੇ ਮਨੁੱਖੀ ਸਰੋਤ ਪੈਦਾ ਕਰਦੇ ਹਨ, ਜਿਵੇਂ ਸਾਇੰਸਦਾਨ, ਡਾਕਟਰ, ਇੰਜੀਨੀਅਰ, ਨੌਕਰਸ਼ਾਹ, ਅਧਿਕਾਰੀ, ਰਾਜਸੀ ਲੀਡਰ, ਫੌਜੀ, ਪੁਲਿਸ ਅਫਸਰ, ਉਦਯੋਗਪਤੀ ਵਗੈਰਾ ਨੂੰ ਪੂਰੀ ਖੁਦਮੁਖਤਿਆਰੀ ਦੇਣੀ ਚਾਹੀਦੀ ਹੈ, ਜੋ ਇਹਨਾਂ ਦਾ ਸੰਵਿਧਾਨਕ ਹੱਕ ਹੈ, ਤਾਂ ਇਹ ਆਪਣੇ ਫਰਜ਼ ਬਿਨਾਂ ਕਿਸੇ ਦਬਾਅ ਦੇ ਬਖੂਬੀ ਨਿਭਾ ਸਕਣ। ਦੋਸਤੋ, ਮੇਰੀ ਮਨਸ਼ਾ ਕਿਸੇ ਨੂੰ ਵੀ ਦੋਸ਼ੀ ਠਹਿਰਾਉਣ ਦਾ ਨਹੀਂ ਹੈ, ਸਿਰਫ ਆਪਣੀਆਂ ਭਾਵਨਾਵਾਂ ਸਾਂਝੀਆਂ ਕਰਨ ਦਾ ਸੀ ਕਿ ਇਹ ਮਸਲਾ ਇੰਨਾ ਉਲਝਿਆ ਹੀ ਨਹੀਂ ਸੀ ਕਿ ਉਹ ਇੱਕ ਸੁਲਝੇ, ਸੁਚੱਜੇ ਤੇ ਧੀਰਜਮਈ ਤਰੀਕੇ ਨਾਲ ਨਾ ਸੁਲਝਾਇਆ ਜਾ ਸਕਦਾ। ਮੈਂ ਹੇਠਾਂ ਇਸ ਵਿਸ਼ੇ ਨਾਲ ਸੰਬੰਧਿਤ ਕੁਝ ਫੋਟੋਆਂ ਸਾਂਝੀਆਂ ਕਰ ਰਿਹਾ, ਉਮੀਦ ਹੈ ਤੁਸੀਂ ਪਸੰਦ ਕਰੋਗੇ। ਧੰਨਵਾਦ, ਰੱਬ ਰਾਖਾ। ਇਹਨਾਂ ਨੇ, ਡਾਕਟਰ ਔਲਖ ਹੋਣਾਂ ਨੇ ਜਿਹੜੀਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ, ਉਹਦੇ 'ਚ ਜਿਹੜੀਆਂ ਖਬਰਾਂ ਸਾਂਝੀਆਂ ਕੀਤੀਆਂ, ਉਹਦੇ ਲਈ ਪਹਿਲੀ ਖਬਰ ਆ ਕਿ ਪੁਲਿਸ ਨੇ ਪ੍ਰਦਰਸ਼ਨਕਾਰੀ ਹਿਰਾਸਤ ਵੇਲੇ। ਇੱਕ ਪੁਰਾਣੀ ਖਬਰ ਆ ਜਿਸ ਵਿੱਚ ਇੱਕ ਪਾਸੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਦੂਜੇ ਪਾਸੇ ਕੇ ਐਸ ਔਲਖ ਹੋਣਾਂ ਦੀ ਫੋਟੋ ਲੱਗੀ ਸੀ, ਜਿਹਦੇ 'ਚ ਦਾ ਟ੍ਰਿਬਿਊਨ ਦੇ ਵਿੱਚ 17 ਅਪ੍ਰੈਲ 2007 ਨੂੰ ਇੱਕ ਆਰਟੀਕਲ ਲਿਖਿਆ ਗਿਆ ਸੀ, CM versus VC, leave university alone। ਇਹ ਅਮਰੀਕ ਸਿੰਘ ਹੋਣਾਂ ਵੱਲੋਂ ਲਿਖਿਆ ਗਿਆ ਸੀ, ਇਹ ਵੀ ਉਹਨਾਂ ਨੇ ਸਾਂਝਾ ਕੀਤਾ। ਦੂਜੀ ਉਹਨਾਂ ਨੇ ਗੱਲ ਕੀਤੀ ਹੈਗੀ ਆ ਪੋਡਕਾਸਟ ਟਰੰਪ ਵਰਸਸ ਹਾਰਵਰਡ, ਇਹ ਵੀ ਉਹਨਾਂ ਨੇ ਇਹਦੇ 'ਚ ਜ਼ਿਕਰ ਕੀਤਾ। ਚੌਥੀ ਉਹਨਾਂ ਨੇ ਜਿਹੜੀ ਖਬਰ ਆ 7 ਮਈ 2007 ਦੀ ਆ, ਇਹ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ, ਜਿਹਦੇ 'ਚ ਲਿਖਿਆ ਗਿਆ Vajpayee rally, BJP allies Amarinder trying to sabotage it। ਪਰ ਉਹਦੇ 'ਚ ਲਿਖਿਆ ਗਿਆ ਕਿ ਇਹਦੇ 'ਚ ਪ੍ਰੋਫੈਸਰ ਜੋ ਉਸ ਸਮੇਂ ਵਾਈਸ ਚਾਂਸਲਰ ਸਨ ਡਾਕਟਰ kirpal singh aulakh, ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਬੀਜੇਪੀ ਦੀ ਰੈਲੀ ਜਿਹੜੀ ਆ ਉਹ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਯੂਨੀਵਰਸਿਟੀਆਂ ਦੇ ਵਿੱਚ ਸਿਆਸੀ ਰੈਲੀਆਂ ਨਹੀਂ ਹੋਣੀਆਂ ਚਾਹੀਦੀਆਂ। ਪਰ ਜੋ ਯੂਨੀਵਰਸਿਟੀ ਦੇ ਵਿੱਚ ਬੀਤੇ ਦਿਨ ਤੋਂ ਹੋ ਰਿਹਾ, ਇੱਕ aam aadmi party ਦੇ ਲੀਡਰ ਤੇ ਵੀ ਇਲਜ਼ਾਮ ਲੱਗੇ ਨੇ ਕਿ ਉਹ ਇੱਕ ਯੂਨੀਵਰਸਿਟੀ ਦੇ ਮਹਿਲਾ ਸਟਾਫ ਦੇ ਨਾਲ ਜਿਹੜੇ ਨੇ ਉਹ ਕਮਰੇ ਦੇ ਵਿੱਚ ਇਤਰਾਜ਼ਯੋਗ ਹਾਲਤ ਦੇ ਵਿੱਚ ਸਨ, ਜਿਸ ਕਰਕੇ ਮਸਲਾ ਬਹੁਤ ਜ਼ਿਆਦਾ ਭੜਕ ਗਿਆ। ਹਾਲਾਂਕਿ ਸਰਕਾਰ ਨੂੰ, ਉੱਥੋਂ ਦੇ ਵਾਈਸ ਚਾਂਸਲਰ ਨੂੰ ਉਸ ਸਟਾਫ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ, ਜਾਂਚ ਬਿਠਾਉਣੀ ਚਾਹੀਦੀ ਸੀ, ਲੇਕਿਨ ਉਲਟਾ ਸਰਕਾਰ ਨੇ ਜਾਂ ਲੁਧਿਆਣਾ ਪੁਲਿਸ ਨੇ ਜਾਂ ਯੂਨੀਵਰਸਿਟੀ ਜਿਹੜੀ ਮੈਨੇਜਮੈਂਟ ਆ ਉਹਨਾਂ ਨੇ ਯੂਨੀਵਰਸਿਟੀ ਨੂੰ ਹੀ ਜਿਹੜਾ ਵਾ ਉਹ ਪੁਲਿਸ ਛਾਉਣੀ ਬਣਾ ਦਿੱਤਾ, ਜਿਸ ਕਰਕੇ ਬੀਤੇ ਦਿਨ ਕਾਂਗਰਸ ਪਾਰਟੀ ਦੇ ਕਈ ਲੀਡਰ ਵੀ ਉੱਥੇ ਪਹੁੰਚੇ ਸਨ, ਜਿਨ੍ਹਾਂ ਵਿੱਚ ਸਾਬਕਾ ਵਜ਼ੀਰ ਅਤੇ ਕਾਂਗਰਸ ਪਾਰਟੀ ਦੇ ਐਮਐਲਏ ਪ੍ਰਗਟ ਸਿੰਘ ਸਮੇਤ ਕਈ ਹੋਰ ਲੋਕ ਵੀ ਗਏ ਸੀ। ਪਰ ਸਵਾਲ ਖੜ੍ਹੇ ਹੁੰਦੇ ਨੇ ਕਿ ਮਾਮਲਾ ਐਡਾ ਜ਼ਿਆਦਾ ਉਲਝਾਇਆ ਗਿਆ ਕਿਉਂ ਆ, ਸਸਪੈਂਸ਼ਨ ਜਿਸ ਬੰਦੇ ਦੀ ਹੋਈ ਆ ਉਹਦੀ ਵਜ੍ਹਾ ਕੀ ਹੈ, ਤੇ ਜਿਹੜਾ aam aadmi party ਦਾ ਲੀਡਰ ਜਿਸ ਦੀਆਂ ਤਸਵੀਰਾਂ aam aadmi party ਦੇ ਵੱਡੇ ਵੱਡੇ ਪੰਜਾਬ ਤੋਂ ਲੈ ਕੇ ਦਿੱਲੀ ਦੇ ਲੀਡਰਾਂ ਤੱਕ ਖਿਚਵਾਈਆਂ ਨੇ ਜਾਂ ਖਿੱਚੀਆਂ ਗਈਆਂ ਨੇ, ਉਸ ਬੰਦੇ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇਹ ਮਾਮਲਾ ਕਾਫੀ ਉਲਝ ਸਕਦਾ। ਸਰਕਾਰ ਇਸ ਨੂੰ ਕਿਵੇਂ ਨਜਿੱਠਦੀ ਹੈ, ਕਿਉਂਕਿ ਨਜਿੱਠਣਾ ਤੇ ਪਊਗਾ ਜਦ ਲੁਧਿਆਣੇ ਦੀ ਪੱਛਮੀ ਸੀਟ ਤੋਂ ਚੋਣ ਵੀ ਹੈ, ਜਿੱਥੋਂ ਬਹੁਤ ਹੀ ਉਦਯੋਗਪਤੀ ਤੇ ਬਹੁਤ ਹੀ ਅਮੀਰ ਉਮੀਦਵਾਰ aam aadmi party ਵੱਲੋਂ ਚੋਣ ਲੜ ਰਹੇ ਨੇ। ਪਰ ਮਸਲਾ ਕਿ ਜਦ ਖੇਤੀਬਾੜੀ ਯੂਨੀਵਰਸਿਟੀ ਦੇ ਇੱਕ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ kirpal singh aulakh ਹੋਣਾਂ ਨੇ ਇਸ ਦੀ ਨਿੰਦਾ ਵੀ ਕੀਤੀ ਹੈ, ਤੇ ਲਾਜ਼ਮੀ ਤੌਰ ਤੇ ਹੋਰ ਵੀ ਜਿਹੜੇ ਵਾਈਸ ਚਾਂਸਲਰ ਜਾਂ ਇਸ ਯੂਨੀਵਰਸਿਟੀ ਤੋਂ ਵੱਡੇ ਵੱਡੇ ਜਿਹੜੇ ਲੋਕ ਪੜ੍ਹ ਕੇ ਵੱਡੇ ਆਦਮੀ ਬਣੇ ਨੇ, ਉਹ ਵੀ ਇਸ ਯੂਨੀਵਰਸਿਟੀ ਦੇ ਨਾਲ ਆਪਣੇ ਜਿਹੜੇ ਨੇ ਤਾਲੁਕ ਰੱਖਦੇ ਨੇ, ਤੇ ਉਹਨਾਂ ਦੇ ਮਨ ਦੇ ਵਿੱਚ ਵੀ ਕਈ ਵਿਚਾਰ ਹੋਣਗੇ। ਪਰ ਸਰਕਾਰ ਤੇ ਯੂਨੀਵਰਸਿਟੀ ਪ੍ਰਸ਼ਾਸਨ ਕਟਹਿਰੇ ਵਿੱਚ ਖੜਾ ਹੋ ਚੁੱਕਾ ਕਿ ਮਾਮਲਾ ਕਿੱਡਾ ਵੀ ਵੱਡਾ ਕਿਉਂ ਨਾ ਹੋਵੇ, ਮਾਮਲਾ ਸੁਲਝਾਇਆ ਜਾ ਸਕਦਾ। ਪਰ ਇੱਕ aam aadmi party ਦੇ ਲੀਡਰ ਤੇ ਏਡੇ ਗੰਦੇ ਧੱਬੇ ਲੱਗੇ ਹੋਣ, ਉਹ ਸ਼ਾਇਦ ਸਮੁੱਚੀ ਪਾਰਟੀ ਨਾ ਹੀ ਧੋ ਸਕਦੀ ਹੋਵੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।